ਹਾਂਜੀ, ਕੀ ਹਾਲ ਆ ਜੀ ਸਾਰੇ ਭੈਣ ਭਰਾਵਾਂ ਦਾ? ਹੋਰ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੰਡ ਠਾਰੀ ਤੋਂ ਬਚੇ ਆ ਜੀ ਸਾਰੇ। ਅੱਜ ਤਾਂ ਵਧੀਆ ਧੁੱਪ ਕੱਢੀ ਆ ਰੱਬ ਨੇ, ਤੇ ਕੱਪੜੇ ਕੁੱਪੜੇ ਧੋ ਲਓ, ਸੁਕਾ ਲਓ ਜੀ, ਰਜਾਈਆਂ ਰਜੂਈਆਂ ਲਵਾ ਲਓ ਧੁੱਪ। ਇਹ ਤੋਂ ਬਾਅਦ ਐ ਨਹੀਂ ਪਤਾ ਜੀ ਕਿੰਨੇ ਕੁ ਦਿਨ ਧੁੰਦ ਪਾਵੇ। ਤੇ ਅਸੀਂ ਕਰੀ ਜਾਂਦੇ ਆ ਜੀ ਵੀਡੀਓ ਦੀ ਤਿਆਰੀ, ਤੇ ਸਾਡਾ ਲੱਲੂ ਰਾਮ ਆਇਆ ਬੈਠਾ। ਆਇਆ ਫਿਰ
ਵੀਡੀਓ ਦੀ ਤਿਆਰੀ ਕਰੀ ਜਾਂਦੇ ਗਾਇਸ।
ਸਾਡਾ ਕਾਸ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਨੇ ਵਧੀਆ ਹੋਵੋਗੇ।
ਹਾਂਜੀ,
ਆ ਦੇਖੋ ਹੁਣ ਅਸੀਂ ਮਾਈਕਾ ਮੁੱਕਾ ਕੱਢੇ ਨੇ, ਅਸੀਂ ਕਰਦੇ ਵੀਡੀਓ ਦੀ ਤਿਆਰੀ ਅੱਜ।
ਤੇ ਹਾਂਜੀ, ਤੇ ਤੁਸੀਂ ਸ ਅੱਜ ਆਪਾਂ ਵੀਡੀਓ ਬਣਾਉਣੀ ਆ, ਅਸੀਂ ਰਾਮੂ ਤੇ ਬਣਾਉਣੀ ਆ ਜੀ, ਰਾਮੂ ਭਈਆ ਤੇ ਬਣਾਉਣੀ ਆ ਜੀ।
ਤੇ ਵੀਡੀਓ ਕਿਹੜੀ ਬਣਾਉਣੀ ਆਪਾਂ ਅੱਜ? ਹਾਂ, ਅੱਜ ਰਾਮੂ ਵਾਲੀ ਵੀਡੀਓ ਬਣਾਉਣੀ ਆ।
ਉਰੇ ਆਇਆ ਕਾਸ਼। ਤੇ ਹੋਰ ਸੀ ਵਧੀਆ ਸਾਰੇ, ਕੀ ਹਾਲ ਚਾਲ ਹੈ ਜੀ? ਸਾਗ ਸੁਗ ਪੂਰਾ ਰੱਜ ਕੇ ਖਾਂਦੇ ਆ ਫਿਰ।
ਧੁੰਦ ਵੀ ਪੈਣ ਲੱਗ ਗਈ ਹਨਾ ਹੁਣ।
ਅੱਜ ਸਾਡਾ ਲੱਲੂ ਰਾਮ ਤਾਂ ਨਹਾਤਾ ਨੀਗਾ,
ਓ ਹੈਲੋ, ਬੇਇੱਜ਼ਤੀ ਨੋ ਬੇਇੱਜ਼ਤੀ। ਮੈਨੂੰ ਬਲੌਗ ਦੇ ਵਿੱਚ ਨਹਾਉਣ ਦਾ ਕਿਹਾ ਕਿੰਨੇ
ਮੁਸਕ ਜਾਈ ਜਾਂਦਾ।
ਕੱਲ ਹੀ ਨਹਾਤਾ ਮੈਂ, ਕੱਲ ਕੱਲ ਹੀ ਨਹੀਂ ਨਹਾਤਾ ਮੈਂ, ਕੱਲ ਹੀ ਨਹੀਂ ਨਹਾਤਾ ਮੈਂ, ਐ ਬੇਇੱਜ਼ਤੀ ਨਹੀਂ ਕਰਦੇ।
ਚੱਲ ਵੇ ਸੈਂਟ ਸਿੜਕ ਤੇਰੇ ਉੱਤੇ। ਆ ਵੇਖੋ ਜੀ, ਮੈਂ ਤਾਂ ਧੋ ਰੱਖੇ ਬੂਟ ਬਾਟਾ, ਉਹ ਲਾਤੇ ਵਧੀਆ ਧੋ ਧੋ ਕੇ। ਚੱਲ ਅੱਗੇ ਜਾ ਕੇ ਦਿਖਾ।
ਓ ਹੈਲੋ, ਮੈਂ ਕੱਲ ਹੀ ਨਹੀਂ ਨਹਾਤਾ ਗਾਇਸ, ਇੱਕ ਦਿਨ ਨਾਲ ਕੁਝ ਨਹੀਂ ਹੁੰਦਾ।
ਚੱਲ ਇੱਕ ਦਿਨ ਨਾਲ ਨਹੀਂ ਜੀ, ਦੋ ਦਿਨਾਂ ਤੋਂ ਕੱਪੜੇ ਬਦਲਦਾ ਜੀ।
ਓ ਬਸ
ਮੈਂ ਤਾਂ ਜੀ ਧੋ ਕੇ ਕੱਪੜੇ ਆਹ ਲਾ ਰੱਖੇ ਜੀ, ਸੇਲਾਂ ਬੂਟਾ ਬਾਟਾਂ ਦੀਆਂ ਧੋ ਧੋ ਕੇ, ਤੇ ਇਹਨੂੰ ਵੀ ਧੋਣਾ ਬਸ ਦਸ ਕੁ ਮਿੰਟ ਸਹੀ।
ਸੇਲਾ ਸੇਲਾ
ਮੈਂ ਬਣਵਾ ਲਿਆਂਦਾ ਜੀ ਟੈਟੂ, ਆ ਵੇਖੋ ਜੀ।
ਕੀ ਲਿਖਿਆ ਏ?
ਪਤਾ ਨਹੀਂ ਆਈ ਨਹੀਂ ਦੱਸਦੀ ਮੈਂ ਨਾ।
ਐ ਤਾਂ ਨਹੀਂ ਹੁੰਦਾ ਹੈਗਾ ਟੈਟੂ ਤਾਂ
ਆ ਜਾ। ਮੈਂ ਬਣਵਾ ਲਿਆਂਦਾ ਜੀ ਸੋਹਣਾ ਵੀਰ, ਸੋਹਣਾ ਵੀਰ ਟੈਟੂ ਲਗਾ, ਸੋਹਣਾ ਵੀਰ, ਸੋਹਣਾ ਵੀਰ ਲਿਖਾ ਲਿਆਂਦਾ ਜੀ ਟੈਟੂ, ਤੇ ਸੋਹਣਾ ਵੀਰ ਹੈਗਾ ਮੇਰਾ ਗਿਣਤੀ।
ਭਰਾ ਦਾ ਬਣਾਇਆ ਹੈ। ਨਹੀਂ ਹੂੰ ਆਹ ਵੇਖ ਰਜਾਈਆਂ ਸੁਕਾਈ ਸੁੱਕਣੀਆਂ ਪਾ ਰੱਖੀਆਂ।
ਆ ਵੇਖੋ ਜੀ, ਅਸੀਂ ਤਾਂ ਨਾ ਸਾਰੇ ਧੁੱਪੇ ਧੱਪੇ ਲਾ ਲੈਣੇ ਹੁੰਦੇ ਕੱਪੜੇ ਕੁੱਪੜੇ ਵੀ, ਰਜਾਈਆਂ, ਬਿਸਤਰੇ, ਸਾਰਾ ਕੁਛ, ਕਿਉਂਕਿ ਆਇਆ ਨਾ ਕੀਟਾਣੂ ਵਾਇਰਸ, ਵਾਇਰਸ ਜਿਹੜਾ ਹਨਾ ਕਰੋਨਾ ਵਾਇਰਸ।
ਆਹ ਵੇਖੋ ਲੱਗੇ ਪਈਆਂ, ਕੀਟਾਣੂ ਵਾਇਰਸ ਪੈ ਜਾਂਦੇ ਨਾ, ਉਹਦਾ ਕਰਕੇ ਤਾਂ ਕਰਕੇ ਜ਼ਰੂਰੀ ਆ ਨਾ ਫਿਰ।
ਹੂੰ, ਵਧੀਆ ਨਿਕਲੀ ਹਾਂ।
ਧੁੱਪ ਵਧੀਆ ਨਿਕਲੀ ਅੱਜ ਹਨਾ, ਗਰਮੀ ਵੀ ਲੱਗੀ ਜਾਂਦੀ ਆ।
ਤੈਨੂੰ ਤਾਂ ਵਾਲੀ ਲੱਗਦੀ ਆ ਤੂੰ ਹਾਂ ਥੋੜੀ ਜਿਹੀ।
ਹੂੰ ਤੂੰ ਕਿਹੜਾ ਨਹਾਉਣਾ ਗਾ?
ਇਹ ਨਹਾਉਂਦਾ ਨਹੀਂ ਜੀ, ਤਾਂ ਕਰਕੇ ਇਹਨੂੰ ਜ਼ਿਆਦਾ ਮੋਮ ਜੀ ਹੋ ਜਾਂਦੀ। ਤੇ ਹੁਣ ਜੀ ਕਰਦੇ ਅਸੀਂ ਵੀਡੀਓ ਸ਼ੂਟ, ਤੇ ਅਸੀਂ ਆਖਿਆ ਚਲੋ ਆਪਾਂ ਬਲੌਗ ਬਣਾ ਲਈਏ।
ਛੋਟਾ ਜਿਹਾ ਜ਼ਰੂਰੀ ਆ ਨਾ ਬਲੌਗ ਬਣਾਉਣਾ।
ਤੇ ਹਾਂ, ਤੇ ਅਸੀਂ ਹੁਣ ਤੁਰੇ ਫਿਰਦੇ ਆ, ਤੇ ਆਪਾਂ ਫਿਰ ਹੁਣ ਕਿਹੜਾ ਬਣਾ ਕੇ ਉਹ ਰਾਮੂ ਵਾਲੀ ਪਹਿਲਾਂ।
ਰਾਮੂ ਵਾਲੀ ਬਣਾਵਾਂਗੇ ਗਾਇਸ ਅਸੀਂ ਪਹਿਲਾਂ ਤਾਂ ਲਿਆ ਆ ਫੜ।
ਮੇਰੇ ਬਾਂਹ ਦੁਖਣ ਲੱਗ ਗਈ, ਹੁਣ ਤੂੰ ਫੜ ਲੈ। ਹੁਣ ਅਸੀਂ ਬਣਾਉਣੇ ਜੀ ਰਾਮੂ ਵਾਲੀ ਵੀਡੀਓ। ਕੰਮ ਕਰ ਕਰਕੇ ਬਾਹਾਂ ਦੁਖਣ ਲੱਗ ਜਾਂਦੀਆਂ ਗਾ।
ਕਿਵੇਂ ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਹੁੰਦੀਆਂ ਤਾਂ ਜੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਜ਼ਰੂਰ ਕਰ ਦਿਆ ਕਰੋ ਜੀ।
ਤੇ ਹੋਰ ਬੋਲ ਕੀ ਕਹਿਣਾ ਚਾहेंਗੇ?
ਤੇ ਸਾਡਾ ਬਲੌਗ ਦੇਖਣ ਵਾਸਤੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹਜੇ ਤਾਂ ਅਸੀਂ ਬਲੌਗ ਬਣਾਵਾਂਗੇ ਹੋਰ, ਤੇ ਹੈ ਹੈ ਹਾਂ ਕੰਟੀਨ।
ਕੰਟੀਨਿਊ ਕਰਾਂਗੇ ਅੱਗੇ, ਹਜੇ ਤਾਂ ਹਜੇ ਤਾਂ ਅੱਗੇ ਕੰਟੀਨਿਊ ਕਰਾਂਗੇ। ਕੀ ਕਰਾਂਗੇ?
ਆਹ ਵੇਖੋ ਜੀ, ਮੈਂ ਦੀਵਾਲੀ ਵਾਲੇ ਲਾਏ ਸੀਗੇ ਮਾਤਾ ਦੇ ਚਰਨ ਨਾ, ਲక్ష్ਮੀ ਮਾਤਾ ਦੇ, ਤੇ ਬਹੁਤ ਸੋਹਣੇ ਲੱਗਦੇ ਇਹ ਹਨਾ, ਐਂ ਲੱਗਦਾ ਜਿਵੇਂ ਟੈਟੂ ਲੱਗਿਆ ਹੁੰਦਾ ਨਾ ਹਨਾ, ਟੈਟੂ ਹੀ ਹੁੰਦੇ ਆ।
ਹੂੰ ਸੋਹਣੇ ਲੱਗਦੇ ਆ ਨਾ। ਹੂੰ ਜਦੋਂ ਅਗਲਾ ਘਰੇ ਵੜਦਾ ਪਹਿਲਾਂ ਦਰਸ਼ਨ ਹੁੰਦੇ ਆ ਚਰਨੋਂ ਕੇ ਹਨਾ, ਚਰਨੋਂ ਕੇ ਦਰਸ਼ਨ ਹੋਤੇ ਪਰ
ਹਾਂ, ਮਾਤਾ ਰਾਣੀ ਦੇ। ਹਾਂ ਹਾਂ। ਤੇ ਆ ਸਾਡਾ ਜੀ ਇਹ ਹੈਗਾ ਸਾਡਾ ਨਾਸਲ,
ਮੈਂ ਨਾਲ ਲੈ ਦੂੰ ਫਿਰ ਤੇਰਾ ਇਹ ਚ।
ਨਾ ਭਾਈ, ਸਾਡਾ ਮੈਂ ਵੀ ਕਹਿ ਦੂੰ ਫਿਰ, ਮੈਂ ਵੀ ਕਹਿ ਦੂੰ ਉਹੀ।
ਮੈਂ ਵੀ ਕਹਿ ਦੂੰ ਫਿਰ, ਕਵਾਂ।
ਨਹੀਂ ਭਾਈ, ਨਾ ਭਾਈ, ਇਹ ਮੇਰੇ ਪੁੱਠਾ ਨਾਂ ਲੈਂਦਾ ਜੀ, ਇਹ ਮੇਰੇ ਬਹੁਤ ਪੁੱਠਾ ਨਾਂ ਲੈਂਦਾ, ਇਹਨੂੰ ਕਦੇ ਕਦੇ ਪੁੱਠੀ ਸਾਲ ਲਵਾਉਂਗੀ ਇਹਦੀ ਮੈਂ। ਤੇ ਭਾਈ ਸਾਡਾ ਅੱਜ ਬੋਲਾ ਹੈ ਨਹੀਂ ਘਰੇ, ਸਾਡਾ ਬੋਲਾ ਗਿਆ ਜੀ ਕਿੱਥੇ? ਕੰਮ ਤੇ।
ਕੰਮ ਤੇ ਗਿਆ,
ਅੱਜ ਗਿਆ ਜੀ, ਕਿਹੜੀ ਹੁੰਦੀ ਹੈ day night?
Day duty.
Day duty ਗਿਆ ਜੀ ਅੱਜ।
ਜਰਨਲ ਗਿਆ ਕਿ ਮਾਰਨਿੰਗ ਗਿਆ?
ਹਾਂਜੀ, ਜਰਨਲ ਕਿ ਮਾਰਨਿੰਗ ਗਿਆ।
ਜਰਨਲ ਗਿਆ। ਬੋਲੀ ਦੇਖ, ਮੈਂ ਨਵੀਂ ਚੀਜ਼ ਸਿੱਖੀ।
ਹੂੰ ਬਸ ਵੇ ਬੜਾ ਨਾ ਉਹਨਾਂ ਕਿੰਨੇ ਚੱਕ ਚੱਕ ਕੇ ਦਿਖਾਈ ਜਾਂਦਾ। ਫੇਸਬੁੱਕ ਵਾਲੇ ਇਹਦੇ ਕੰਨ ਦੀ ਜੜ ਚ ਮਾਰਿਆ ਸੁਣ ਕੇ ਨਹੀਂ ਆ ਕਰਦਾ। ਤੇ ਇੱਧਰ ਜੀ ਆ ਜਾਓ, ਆ ਜਾਓ, ਆਪਾਂ ਇੱਧਰ ਕਮਰੇ 'ਚ ਵੀ ਬਣਾ ਲਿਆ ਅੱਗੇ। ਤੇ ਆ ਦੇਖੋ ਜੀ, ਅਸੀਂ ਹੁਣ ਸਾਡਾ ਕਮਰਾ ਪਿਆ ਸੁੰਨਾ, ਗਰਮੀ 'ਚ ਇੱਧਰ ਪੈਨੇ ਹੁੰਨੇ ਆ ਅਸੀਂ। ਤੇ ਆ ਸਾਡੇ ਮੇਰੇ ਮੁੰਡੇ ਤੇ ਪਏ ਪਤੰਗ, ਕੁਰਸੀਆਂ ਭਰਦਾ ਦਾ ਪਤੰਗਾਂ ਨਾਲ।
ਉਹ ਸਾਡਾ ਸੀਸਾ
ਸਾਡਾ ਸ਼ਿੰਗਾਰ ਸੀਸਾ,
ਸ਼ਿੰਗਾਰ, ਸੀਸਾ ਪੰਜਾਬ ਸ਼ਿੰਗਾਰ।
ਕਾਊਂਟਰ ਕਾਊਂਟਰ ਬਾਊਂਟਰ ਵਾਲਾ।
ਇਹ ਕੰਮ ਜਾਣਦੀ ਜੀ ਸਾਡੇ ਬੋਲੀ, ਸਾਰਾ ਕੰਮ ਜਾਣਦੀ ਹੈ ਲੱਕੜ ਦਾ, ਉਹ ਸੌਰੀ, ਉਹਦਾ ਮਿਸਤਰੀ ਦਾ, ਭਾਂਡੇ ਕਲੀ ਕਰਨ ਦਾ, ਭਾਂਡੇ ਕਲੀ ਕਰਨ ਦਾ
ਤੇ ਮੈਂ ਲੱਕ ਲੱਕੜ ਦਾ ਲੱਕੜ ਦਾ ਵੀ ਜਾਣਦੇ ਜੀ ਮੈਂ, ਮੂੰਹ ਕਲੀ ਮੂੰਹ ਕਲੀ ਦਾ ਮੂੰਹ ਕਲੀ ਕਰਨ ਜਾਣਦੇ ਆ ਜੀ ਮੈਂ। ਤੇ ਜੇ ਤੁਸੀਂ ਕਿਸੇ ਨੇ ਕਰਾਉਣੀ ਆ ਤਾਂ ਜ਼ਰੂਰ ਆਇਓ, ਆਪਾਂ ਇਹਦਾ ਵੀ ਕਰਾਂਗੇ। ਕਰਾਉਣਾ?
ਕਰੂੰਗਾ ਮੈਂ। ਵੇਖ ਕਿਵੇਂ ਹੋਇਆ ਪਿਆ ਮੇਰਾ।
ਸੱਚੀ ਕਾਲਾ ਹੋ ਗਿਆ ਕਾਸ਼, ਤੂੰ ਤਾਂ ਮੇਰੇ ਵਰਗਾ ਹੋ ਗਿਆ ਵੀ, ਰੰਗ ਤੇਰਾ ਤਾਂ ਜਮੀ
ਤੇ ਹੋਰ ਨਹੀਂ ਠੀਕ ਆ।
ਮੇਰੇ ਨਾਲ ਗੋਰਾ ਗਾ।
ਤੇ ਹੋਰ
ਆਏਗਾ ਦਿਖਾਈ ਦੇ, ਸੱਚੀ ਗੋਰਾ ਹੋ ਗਿਆ ਬਈ।
ਦੇਖ ਦੇਖ ਦੇਖ, ਬਾਹਰ ਆ ਕੇ ਦੇਖ।
ਹਾਂ ਨੀ ਤੂੰ ਤਾਂ ਗੋਰਾ ਗਾ ਵੀ ਹਨਾ।
ਤੇ ਉਧਰਲਾ ਵੀ ਦਿਖਾ ਦੇ ਹੁਣ।
ਹਾਂ ਕੀ ਕਮਰਾ ਬਸ ਕੱਟ ਦੇ।
ਹੂੰ ਬਸ
ਚਲੋ ਜੀ, thank you, ਧੰਨਵਾਦ ਜੀ ਸਾਡਾ ਬਲੌਗ ਦੇਖਣ ਵਾਸਤੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਾ ਜੀ।
ਸਾਰਿਆਂ ਨੂੰ ਬਾਏ ਬਾਏ।
ਬਾਏ, ਓਕੇ ਬਾਏ ਜੀ, ਧੰਨਵਾਦ ਜੀ।